ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਜੀ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਾ ਖਾਲਸਾ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਸ਼ਹੀਦ ਸਿੰਘ ਕਿਵੇਂ ਖੁਸ਼ ਹੁੰਦੇ ਹਨ ਤੇ ਉਹਨਾਂ ਨੂੰ ਕੀ ਚੰਗਾ ਲੱਗਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਆਪ ਜੀ ਦੇ ਅੱਗੇ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼ਹੀਦ ਸਿੰਘ ਇੱਕ ਮੌਜ ਵਾਲੀ ਫੌਜ ਹੈ। ਉਹ ਕਿਸੇ ਦੇ ਬੁਲਾਇਆਂ ਨਹੀਂ ਆਉਂਦੇ। ਉਹ ਬੜੀਆਂ ਹੀ ਕਰਮਾਂ ਵਾਲੀਆਂ ਰੂਹਾਂ ਹੁੰਦੀਆਂ ਹਨ ਜਿਨ੍ਹਾਂ ਤੇ ਸ਼ਹੀਦ ਸਿੰਘਾਂ ਦੀ ਕਿਰਪਾ ਹੁੰਦੀ ਹੈ, ਜਿਨ੍ਹਾਂ ਤੇ ਸ਼ਹੀਦ ਸਿੰਘ ਖੁਸ਼ ਹੁੰਦੇ ਹਨ। ਸਾਧ ਸੰਗਤ ਜੀ, ਜਦੋਂ ਆਪਾਂ ਸ਼ਹੀਦ ਸਿੰਘਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ ਤਾਂ ਤੁਸੀਂ ਜਦੋਂ ਵੀ ਤੁਹਾਨੂੰ ਕਦੇ ਵੀ ਮੌਕਾ ਮਿਲੇ, ਜਾਂ ਤਾਂ ਪੰਜ ਪਿਆਰੇ ਜਾਂ ਪੰਜ ਨਿਹੰਗ ਸਿੰਘ ਤੁਹਾਨੂੰ ਗੁਰੂ ਦੇ ਬਾਣੇ ਵਿੱਚ ਦਿਖਣ, ਉਹਨਾਂ ਨੂੰ ਸਿਰ ਝੁਕਾ ਕੇ ਜ਼ਰੂਰ ਨਮਸਕਾਰ ਕਰਿਆ ਕਰੋ, ਕਿਉਂਕਿ ਉਹਨਾਂ ਵਿੱਚੋਂ ਤੁਹਾਨੂੰ ਸ਼ਹੀਦ ਸਿੰਘਾਂ ਦੇ ਦਰਸ਼ਨ ਹੋਣਗੇ। ਉਹਨਾਂ ਵਿੱਚ ਸ਼ਹੀਦ ਸਿੰਘ ਮੌਜੂਦ ਹੁੰਦੇ ਹਨ। ਜਿੱਥੇ ਵੀ ਪੰਜ ਨਿਹੰਗ ਸਿੰਘ ਨੀਲੇ ਬਾਣਿਆਂ ਵਾਲੇ ਹੋਣ, ਗੁਰੂ ਕੇ ਪਿਆਰੇ ਜਾਂ ਪੰਜ ਪਿਆਰੇ, ਜਦੋਂ ਵੀ ਕਦੇ ਨਗਰ ਕੀਰਤਨ ਹੋਵੇ ਤਾਂ ਪੰਜ ਪਿਆਰਿਆਂ ਦੇ ਦਰਸ਼ਨ ਆਪਾਂ ਨੂੰ ਕਰਨ ਨੂੰ ਮਿਲਦੇ ਨੇ। ਉਹਨਾਂ ਨੂੰ ਸਿਰ ਝੁਕਾ ਕੇ ਨਮਸਕਾਰ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਹੁਣ ਆਪਾਂ ਡਿਸਕਸ ਕਰਦੇ ਹਾਂ ਕਿ ਉਹ ਕਿਹੜੀ ਬਾਣੀ ਜਿਹਦੇ ਨਾਲ ਸ਼ਹੀਦ ਸਿੰਘ ਬਹੁਤ ਹੀ ਖੁਸ਼ ਹੁੰਦੇ ਹਨ। ਸਾਧ ਸੰਗਤ ਜੀ, ਦਸਮ ਦੀ ਬਾਣੀ ਦਾ ਜਾਪ ਕਰਨ ਨਾਲ ਸ਼ਹੀਦ ਸਿੰਘ ਬਹੁਤ ਖੁਸ਼ ਹੁੰਦੇ ਹਨ। ਉਹ ਜਿਹੜਾ ਵੀ ਜੋ ਵੀ ਦਸਮ ਦੀ ਬਾਣੀ ਦਾ ਰਹਿਤ ਮਰਿਆਦਾ ਨਾਲ ਪਾਠ ਕਰਦੇ ਹਨ, ਉਹਨਾਂ ਤੇ ਸ਼ਹੀਦ ਸਿੰਘਾਂ ਦੀ ਬਹੁਤ ਕਿਰਪਾ ਹੁੰਦੀ ਹੈ। ਦੂਸਰੀ ਬੇਨਤੀ ਸਾਧ ਸੰਗਤ ਜੀ, ਘਰ ਵਿੱਚ ਜੋਤ ਲਗਾਓ। ਜੇਕਰ ਤੁਸੀਂ ਆਪਣੇ ਘਰ ਵਿੱਚ ਪਹਿਲਾਂ ਤੋਂ ਜੋਤ ਲਗਾਉਂਦੇ ਹੋ ਤਾਂ ਬਹੁਤ ਵਧੀਆ। ਜੇਕਰ ਤੁਸੀਂ ਨਹੀਂ ਲਗਾਉਂਦੇ, ਤੁਹਾਡੇ ਘਰ ਵਿੱਚ ਕੋਈ ਵੀ ਦੁੱਖ ਤਕਲੀਫ ਏ ਜਾਂ ਕੰਮਕਾਰ ਨਹੀਂ ਚੱਲ ਰਿਹਾ, ਤਾਂ ਤੁਸੀਂ ਚਾਹੁੰਦੇ ਹੋ ਕਿ ਸ਼ਹੀਦ ਸਿੰਘ ਤੁਹਾਡੇ ਤੇ ਕਿਰਪਾ ਕਰਨ, ਤੁਹਾਡੀ ਰੱਖਿਆ ਕਰਨ, ਤਾਂ ਤੁਸੀਂ ਆਪਣੇ ਘਰ ਵਿੱਚ ਉਹਨਾਂ ਦੇ ਨਾਮ ਦੀ ਦੇਸੀ ਘਿਓ ਦੀ ਜੋਤ ਲਗਾਉਣੀ ਸ਼ੁਰੂ ਕਰ ਦਿਓ। ਜਦੋਂ ਵੀ ਤੁਸੀਂ ਦੇਸੀ ਘਿਓ ਦੀ ਜੋਤ ਲਗਾਓਗੇ ਤਾਂ ਆਪਣੇ ਘਰ ਦੇ ਸਾਰੇ ਦਰਵਾਜ਼ੇ ਖੋਲ੍ਹ ਕੇ ਲਗਾਉਣਾ ਸਾਧ ਸੰਗਤ ਜੀ।
ਤੀਸਰੀ ਬੇਨਤੀ ਜਿਹਦੇ ਤੇ ਸ਼ਹੀਦ ਸਿੰਘ ਖੁਸ਼ ਹੁੰਦੇ ਹਨ, ਸਾਧ ਸੰਗਤ ਜੀ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਦਾ ਨਿਤਨੇਮ ਜ਼ਰੂਰ ਕਰੋ, ਕਿਉਂਕਿ ਸਾਧ ਸੰਗਤ ਜੀ, ਸਵੇਰੇ ਤਿੰਨ ਵਜੇ ਤੋਂ ਪੰਜ ਵਜੇ ਤੱਕ ਸ਼ਹੀਦਾਂ ਦਾ ਪਹਿਰਾ ਹੁੰਦਾ ਹੈ ਤੇ ਜਿਹੜਾ ਵੀ ਗੁਰੂ ਕਾ ਸਿੱਖ ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਪਣਾ ਨਿਤਨੇਮ ਕਰਦਾ ਹੈ, ਉਸ ਤੇ ਸ਼ਹੀਦ ਸਿੰਘ ਬਹੁਤ ਖੁਸ਼ ਹੁੰਦੇ ਹਨ। ਉਹਨਾਂ ਤੇ ਸ਼ਹੀਦਾਂ ਸਿੰਘਾਂ ਦੀ ਕਿਰਪਾ ਜ਼ਰੂਰ ਹੁੰਦੀ ਹੈ। ਤੁਸੀਂ ਆਪਣੇ ਘਰ ਵਿੱਚ ਸ਼ਸਤਰ ਨਾਮ ਮਾਲਾ ਦਾ ਪਾਠ ਵੀ ਜ਼ਰੂਰ ਕਰੋ। ਸਾਧ ਸੰਗਤ ਜੀ, ਇਸ ਇਸ ਬਾਣੀ ਦੇ ਜਾਪ ਨਾਲ ਸ਼ਹੀਦ ਫੌਜਾਂ ਬਹੁਤ ਖੁਸ਼ ਹੁੰਦੀਆਂ ਹਨ। ਤੁਹਾਡੇ ਘਰ ਵਿੱਚ ਆਪਣੀ ਪਹਿਰਾ ਲਾਉਂਦੀਆਂ ਹਨ ਤੇ ਤੁਹਾਡੀ ਹਰ ਤਰ੍ਹਾਂ ਦੀ ਮੁਸੀਬਤ ਤੋਂ ਰੱਖਿਆ ਕਰਦੀਆਂ ਹਨ। ਸਾਧ ਸੰਗਤ ਜੀ, ਪੰਜਵੀਂ ਤੇ ਲਾਸਟ ਬੇਨਤੀ, ਤੁਸੀਂ ਆਪਣੇ ਘਰ ਵਿੱਚ ਜਿੱਥੇ ਵੀ ਗੁਟਕਾ ਸਾਹਿਬ ਰੱਖੇ ਹੋਏ ਹਨ, ਪੋਥੀਆਂ ਸਾਹਿਬ ਹਨ, ਉੱਥੇ ਤੁਸੀਂ ਜੋਤ ਲਗਾਉਂਦੇ ਹੋ, ਉੱਥੇ ਤੁਸੀਂ ਡੇਲੀ ਸਫਾਈ ਕਰਿਆ ਕਰੋ। ਉੱਥੇ ਨਾਲ ਹੀ ਤੁਸੀਂ ਲਿਆ ਕੇ ਜਿੱਥੇ ਧੂਪ ਬੱਤੀ ਗੁਟਕਾ ਸਾਹਿਬ ਪਏ ਨੇ, ਉੱਥੇ ਸ਼ਹੀਦਾਂ ਦੇ ਸ਼ਸਤਰ ਵੀ ਰੱਖੋ ਤੇ ਰੋਜ਼ਾਨਾ ਹੀ ਪੋਥੀ ਸਾਹਿਬ, ਜਦੋਂ ਤੁਸੀਂ ਜੋਤ ਲਗਾਉਣੀ ਉਸ ਤੋਂ ਪਹਿਲਾਂ ਉੱਥੇ ਸਫਾਈ ਕਰਨੀ ਹੈ ਜੋਤ ਦੀ, ਪੋਥੀ ਸਾਹਿਬ ਦੀ ਤੇ ਸ਼ਹੀਦਾਂ ਦੇ ਜੋ ਤੁਸੀਂ ਸ਼ਸਤਰ ਘਰੇ ਲਿਆ ਕੇ ਰੱਖੋਗੇ ਉਹਨਾਂ ਦੀ ਵੀ ਸਾਫ਼ ਸਫਾਈ ਕਰਿਆ ਕਰੋ। ਜੇਕਰ ਤੁਸੀਂ ਇੱਦਾਂ ਕਰੋਗੇ ਤਾਂ ਤੁਹਾਡੇ ਤੇ ਸ਼ਹੀਦ ਸਿੰਘ ਬਹੁਤ ਖੁਸ਼ ਹੋਣਗੇ। ਜਦੋਂ ਸ਼ਹੀਦ ਸਿੰਘ ਖੁਸ਼ ਹੁੰਦੇ ਹਨ ਤਾਂ ਉਹਨਾਂ ਦਾ ਪਹਿਰਾ ਤੁਹਾਡੇ ਘਰ ਵਿੱਚ ਰਹਿੰਦਾ ਹੈ। ਤੁਹਾਡੇ ਘਰ ਵਿੱਚ ਰਹਿਣ ਦੇ ਨਾਲ ਨਾਲ ਜਿੱਥੇ ਵੀ ਤੁਸੀਂ ਜਾਓਗੇ, ਉਹਨਾਂ ਦਾ ਪਹਿਰਾ ਤੁਹਾਡੇ ਨਾਲ ਨਾਲ ਹਰ ਜਗ੍ਹਾ ਤੇ ਰਹੇਗਾ। ਉਹ ਹਰ ਜਗ੍ਹਾ ਤੇ ਤੁਹਾਡੀ ਤੇ ਤੁਹਾਡੇ ਪਰਿਵਾਰ ਦੀ ਰੱਖਿਆ ਕਰਨਗੇ। ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਜਦੋਂ ਸ਼ਹੀਦ ਸਿੰਘ ਆਪਣੇ ਨਾਲ ਹਨ, ਆਪਣੇ ਸਾਰੇ ਕਾਰਜ ਆਪਣੇ ਆਪ ਸੰਪੂਰਨ ਹੋ ਜਾਂਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ। ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।